ਮੈਂ ਇਹ ਦੇਖਣਾ ਚਾਹੁੰਦਾ ਸੀ ਕਿ ਧਰਤੀ ਤੇ ਦੂਸਰਾ ਰੱਬ ਕਿਹੜਾ ਹੈਗਾ, ਧਰਤੀ ਤੇ ਦੂਸਰਾ ਰੱਬ ਕਿਹੜਾ ਹੈਗਾ ਏ। ਅੱਜ ਸਾਡੇ ਕੋਈ ਹੋਰ ਵੀ ਰਿਲੇਟਿਵ ਇੱਥੇ ਦਾਖਲ ਸੀਗੇ, ਮੈਂ ਉਸ ਦਾ ਪਤਾ ਲੈਣ ਵਾਸਤੇ ਆਇਆ। ਕੱਲ੍ਹ ਦਾ ਮੈਂ ਉਡੀਕਣ ਡਿਆ ਸੀ ਕਿ ਵਾਕਈ ਦੂਸਰੇ ਰੱਬ ਨੂੰ ਮੈਂ ਆਪ ਮਿਲ ਕੇ ਜਾਣਾ, ਤੇ ਮੈਂ ਅੱਜ ਸਾਰਿਆਂ ਦੇ ਸਾਹਮਣੇ ਉਹਨਾਂ ਦੇ ਪੈਰੀਂ ਹੱਥ ਲਾ ਕੇ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਇਹੋ ਜਿਹੇ ਦੇਵਤੇ ਇਨਸਾਨ ਜਿਹੜੇ ਧਰਤੀ ਤੇ ਹੈਗੇ ਆ ਨਾ, ਇਹ ਗਰੀਬਾਂ ਦੇ ਮਸੀਹਾ ਹੈਗੇ ਆ।
ਔਰ ਇਹ ਪਿਆਰ ਹੀ ਸਾਡੀ ਤਾਕਤ ਆ। ਔਰ ਅੰਮ੍ਰਿਤਸਰ ਦੇ ਵਿੱਚ ਹੁਣ ਹਸਪੀਟਲ ਖੁੱਲ੍ਹਣ ਜਾ ਰਿਹਾ ਹੈ। ਔਰ ਵੀਰਿਓ, ਜਿਹੜਾ ਅੰਮ੍ਰਿਤਸਰ 'ਚ ਹਸਪੀਟਲ ਖੁੱਲ੍ਹੇਗਾ, ਉੱਥੇ ਬੱਚਿਆਂ ਦੇ ਭਾਜੀ, ਛੋਟੇ ਬੱਚਿਆਂ ਦੇ ਦਿਲਾਂ ਦੇ ਆਪਰੇਸ਼ਨ ਬਿਲਕੁਲ ਫ੍ਰੀ, ਮਤਲਬ ਬਿਲਕੁਲ ਫ੍ਰੀ। ਭਾਵੇਂ ਕੋਈ ਕਲਕੱਤੇ ਤੋਂ, ਭਾਵੇਂ ਦਿੱਲੀ ਤੋਂ, ਭਾਵੇਂ ਬੰਗਲੌਰ ਤੋਂ ਤੇ ਭਾਵੇਂ ਲਾਹੌਰ ਤੋਂ, ਜਿੱਥੋਂ ਮਰਜ਼ੀ ਬੱਚਾ ਆ ਜੇ, ਟਿਕਟ ਵੀ ਆਪਣੇ ਹਸਪੀਟਲ ਵੱਲੋਂ ਭੇਜਿਆ ਕਰਾਂਗੇ। ਔਰ ਪੂਰੇ ਇੰਡੀਆ ਦੇ ਵਿੱਚ ਇਸ ਚੀਜ਼ ਦੀ ਚਰਚਾ ਹੋਇਆ ਕਰੇਗੀ ਕਿ ਅਗਰ ਕਿਸੇ ਨੇ ਬੱਚੇ ਦੇ ਦਿਲ ਦਾ ਆਪਰੇਸ਼ਨ ਕਰਾਉਣਾ ਤੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਚੱਲ ਜਾਓ ਔਰ ਉੱਥੇ ਬੱਚੇ ਦਾ ਆਪਰੇਸ਼ਨ ਹੋ ਜਾਏਗਾ, ਜਿਹੜਾ ਅੰਮ੍ਰਿਤਸਰ ਅਸੀਂ ਹਸਪੀਟਲ ਬਣਾ ਰਹੇ ਹਾਂ। ਮੇਰਾ ਇੱਕ ਡ੍ਰੀਮ ਸੀ ਕਿ ਬੱਚਿਆਂ ਦੇ ਦਿਲਾਂ ਦੇ ਆਪਰੇਸ਼ਨ ਫ੍ਰੀ ਹੋਣ, ਬਿਲਕੁਲ ਫ੍ਰੀ, ਮਤਲਬ ਆਉਣ ਜਾਣ ਦਾ ਖਰਚਾ ਵੀ ਮਤਲਬ ਹਸਪੀਟਲ ਚੁੱਕੇ।